ਤੇ ਮੈਂ ਉਹਨਾਂ ਨੂੰ ਆਣ ਕੇ ਵੇਖਿਆ ਕਿ ਚਿਹਰੇ ਉਹਨਾਂ ਦੇ ਅਜੇ ਵੀ ਹੱਸਦੇ ਆ। ਇਹ ਤਾਂ ਇੱਕ ਬੜੀ ਵੱਡੀ ਪਰਮਾਤਮਾ ਦੀ ਦੇਣ ਹੀ ਆ ਪੰਜਾਬੀਆਂ ਤੇ, ਦੁੱਖ ਦੀ ਘੜੀ ਦੇ ਵਿੱਚ ਵੀ ਹੱਸਣਾ। ਤਾਂ ਸਾਨੂੰ ਨਾ ਕੱਲ੍ਹ ਦੇ ਆਪਣੀਆਂ ਸਾਡੀਆਂ ਟੀਮਾਂ ਗਈਆਂ ਸੀ ਸਾਰੇ ਪਿੰਡਾਂ ਦੇ ਵਿੱਚ, ਤੇ ਬਾਹਲੇ ਜਿਹੜੇ ਸੱਜਣ ਆ ਪਤਵੰਤੇ, ਉਹਨਾਂ ਕਿਹਾ ਕਿ ਰਾਸ਼ਨ ਬਹੁਤ ਆ ਚੁੱਕਾ ਵਾ। ਮੈਂ ਜਿਹੜੀ ਬੇਨਤੀ ਬਾਰ-ਬਾਰ ਹਰੇਕ ਵਾਰ ਲਾਈਵ ਹੋ ਕੇ ਵੀ ਕਰ ਰਿਹਾ ਕਿ ਰਾਸ਼ਨ ਦੀ ਕੋਈ ਕਮੀ ਨਹੀਂ ਗੀ, ਇੱਥੇ ਕੋਈ ਸਿਆਸੀ ਲੀਡਰ ਨਹੀਂ ਆ, ਨਾ ਉਹਨਾਂ ਤੋਂ ਆਸ ਰੱਖੀ ਜਾ ਸਕਦੀ। ਚਲੋ ਉਹ ਛੱਡੋ ਜੀ, ਉਸ ਗੱਲ 'ਤੇ ਅਸੀਂ ਪੈਣਾ ਨਹੀਂਗਾ। ਕਲਾਕਾਰਾਂ ਨੂੰ ਬੇਨਤੀ ਆ ਕਿ ਆਪਾਂ ਜਿੱਦਾਂ ਫੀਲਡ ਦੇ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਸੁਣ ਰਹੇ ਆ ਜਾਂ ਉੱਥੇ ਰਾਸ਼ਨ ਵੰਡ ਰਹੇ ਆ, ਮੁੱਢਲੀ ਜਿਹੜੀ ਜ਼ਰੂਰਤ ਹੁਣ ਅਗਲੀ ਜਿਹੜੀ ਬਣ ਗਈ ਇਹਨਾਂ ਦੀ ਮੁੜ ਵਸੇਬੇ ਦੀ, ਕਿਉਂਕਿ ਸਾਰੇ ਅਸੀਂ ਸੱਜਣਾ ਨਾਲ ਰਾਏ ਕੀਤੀ ਆ, ਜਿੰਨੇ ਇੱਥੋਂ ਦੇ ਪਤਵੰਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਗਾਂਹ ਸਾਨੂੰ ਲੋੜ ਪੈਣੀ ਆ। ਅਸੀਂ ਕੱਲ੍ਹ ਵੀ ਪਿੰਡਾਂ ਦੇ ਵਿੱਚ ਜਦੋਂ ਗਏ ਸੀ, ਬੰਦੇ ਸਾਡੇ ਸਾਰੇ ਗਏ ਸੀ, ਉਹਨਾਂ ਨੇ ਸਾਰਿਆਂ ਨੇ ਇਹੋ ਕਿਹਾ ਵੀ ਅੱਜ ਦੀ ਅੱਜ ਦੇ ਦਿਨ ਸਾਨੂੰ ਜਿਹੜੀ ਉਹ ਰਾਸ਼ਨ ਦੀ ਲੋੜ ਨਹੀਂ ਗੀ, ਸਾਨੂੰ ਲੋੜ ਆ ਕਿ ਜਦੋਂ ਇਹਨਾਂ ਦੀਆਂ ਪੈਲੀਆਂ ਆਬਾਦ ਕਰਨੀਆਂ। ਵੇਖੋ, ਇਹ ਜਿੱਥੇ ਦਰਿਆ ਵਗ ਜਾਂਦਾ ਨਾ, ਉੱਥੇ ਰੇਤਾ ਦਾ ਪਤਾ ਨਹੀਂ ਕਿੱਥੇ ਇਹਨੇ ਪੰਜ ਫੁੱਟ ਸੁੱਟ ਜਾਣੀ ਆ, ਕਿੱਥੇ ਚਾਰ ਸੁੱਟਣੀ, ਕਿੱਥੇ ਤਿੰਨ ਸੁੱਟਣੀ ਆ, ਕਿਹੜੀ ਪੈਲੀ ਕਿਹੜਾ ਪੈਲੀਆਂ ਤੋਂ ਵੀ ਵਿਚਾਰੇ ਲੋਕਾਂ ਦੀ ਲੜਾਈ ਹੋ ਜਾਂਦੀ, ਮੇਰੀ ਪੈਲੀ ਕਿੱਥੇ ਰਹਿ ਗਈ, ਕਿਸੇ ਦੀ ਪੈਲੀ। ਇਹ ਦਰਿਆ ਇਹੋ ਜਿਹਾ ਭੜਥੂ ਪਾਉਂਦਾ ਵਾ, ਇਹ ਇਹਨਾਂ ਲੋਕਾਂ ਤੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਮੈਂ ਤਾਂ ਜਾਣਦਾ ਵਾਂ, ਮੇਰਾ ਇਹਨਾਂ ਪਿੰਡਾਂ ਨਾਲ ਰਾਬਤਾ ਰਿਹਾ ਵਾ। ਇਹ ਜ਼ਰੂਰ ਆ ਕਿ ਇੱਥੇ ਬੋਰ ਥੋੜ੍ਹੇ ਜਿਹੇ ਉੱਚੇ ਹੋ ਜਾਂਦੇ ਆ, ਪਰ ਗਿਣੋ ਵੀ ਲੱਖ ਲੱਖ ਦਾ ਤੇ ਵਿਚਾਰਿਆਂ ਦਾ ਉਹੀ ਨੁਕਸਾਨ ਹੋ ਗਿਆ, ਉਹਨਾਂ ਦਾ ਬੋਰ ਹੀ ਗਏ, ਜਿਹਦੇ ਦੋ ਹੋਣਗੇ, ਤਿੰਨ ਹੋਣਗੇ। ਤਾਂ ਇਹਨਾਂ ਨੂੰ ਬਹੁਤ ਵੱਡੇ ਹੁਲਾਰੇ ਦੀ ਲੋੜ ਆ, ਇਹਨਾਂ ਦੇ ਨਾਲ ਸਾਨੂੰ ਖੜਨਾ ਪੈਣਾ ਵਾ ਕਿ ਇਹਨਾਂ ਦੀਆਂ ਪੈਲੀਆਂ ਕਰਾ ਕੇ ਕਿੱਦਾਂ ਪੱਧਰੀਆਂ ਹੋਣੀਆਂ ਵਾ। ਤੇ ਜਿਹੜਾ ਬੰਦਾ ਵਾਹਿਗੁਰੂ ਨੂੰ ਯਾਦ ਕਰੂਗਾ ਨਾ, ਤੇ ਫਿਰ ਉਹ ਇਹੋ ਜਿਹੇ ਵੇਲੇ ਤੇ ਕਿਸੇ ਨਾਲ ਠੱਗੀ ਠੋਰੀ ਨਹੀਂ ਕਰ ਸਕਦਾ। ਜਿੱਦਾਂ ਹੁਣ ਅਸੀਂ ਕਈ ਦੁਕਾਨਾਂ ਤੇ ਕੱਲ੍ਹ ਵੇਖਿਆ, ਅਸੀਂ ਤਰਪਾਲਾਂ ਦੇਣੀਆਂ ਸੀ ਜਾਂ ਚੋਕਰ ਲੈ ਕੇ ਜਾਣਾ ਸੀ ਜਾਂ ਚਾਰਾ ਲੈਣਾ। ਯਾਰ ਚਾਰੇ ਵਾਲੇ ਤਾਂ ਆਪਣੇ ਜੱਟ ਭਰਾ ਹੀ ਆ, ਤੁਸੀਂ ਇਤਨਾ ਰੇਟ ਵਧਾਓ ਦੁਕਾਨਦਾਰਾਂ ਤੋਂ। ਚਲੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਕਿ ਕਿਸਾਨ ਨਾਲ ਜੇ ਤੁਸੀਂ ਖੜੋਗੇ ਤੇ ਤੁਹਾਡੀਆਂ ਦੁਕਾਨਾਂ ਭਰਨਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਰਿੰਪਲ ਗੋਲਣ। ਕੁਦਰਤ ਦਾ ਕਹਿਰ ਪੰਜਾਬੀ ਝੱਲ ਰਹੇ ਨੇ। ਜੇਕਰ ਗੱਲ ਕਰੀਏ ਤਾਂ ਤਰਨਤਾਰਨ ਦੇ ਪਿੰਡ ਬੰਡਾਲਾ ਹਵੇਲੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੰਜਾਬੀ ਲੋਕ ਗਾਇਕ ਸੁਰਜੀਤ ਸਿੰਘ ਭੁੱਲਰ ਲੋਕਾਂ ਦੀ ਸਾਰ ਲੈਣ ਪਹੁੰਚੇ ਨੇ। ਸੋ ਤਸਵੀਰਾਂ ਪਿੰਡ ਵਾਸੀਆਂ ਦੀਆਂ ਤੁਸੀਂ ਦੇਖ ਸਕਦੇ ਜੋ। ਲੋਕ ਗਾਇਕ ਸੁਰਜੀਤ ਸਿੰਘ ਭੁੱਲਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਤੇ ਕੀ ਉਹਨਾਂ ਵੱਲੋਂ ਜਿਹੜਾ ਆ ਉਪਰਾਲਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੇ ਹੁਣ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਜੀ ਸਵਾਗਤ ਹੈ ਤੁਹਾਡਾ ਜੀ।
ਸਭ ਤੋਂ ਪਹਿਲਾਂ ਇਹ ਜਿਹੜੇ ਲੋਕ ਵਿਚਾਰੇ ਹੜ੍ਹਾਂ ਦੀ ਮਾਰ ਝੱਲ ਰਹੇ ਆ, ਤੇ ਮੈਂ ਉਹਨਾਂ ਨੂੰ ਆਣ ਕੇ ਵੇਖਿਆ ਕਿ ਚਿਹਰੇ ਉਹਨਾਂ ਦੇ ਅਜੇ ਵੀ ਹੱਸਦੇ ਆ। ਇਹ ਤਾਂ ਇੱਕ ਬੜੀ ਵੱਡੀ ਪਰਮਾਤਮਾ ਦੀ ਦੇਣ ਹੀ ਆ ਪੰਜਾਬੀਆਂ ਤੇ, ਦੁੱਖ ਦੀ ਘੜੀ ਦੇ ਵਿੱਚ ਵੀ ਹੱਸਣਾ। ਤਾਂ ਸਾਨੂੰ ਨਾ ਕੱਲ੍ਹ ਦੇ ਆਪਣੀਆਂ ਸਾਡੀਆਂ ਟੀਮਾਂ ਗਈਆਂ ਸੀ ਸਾਰੇ ਪਿੰਡਾਂ ਦੇ ਵਿੱਚ, ਤੇ ਬਾਹਲੇ ਜਿਹੜੇ ਸੱਜਣ ਆ ਪਤਵੰਤੇ, ਉਹਨਾਂ ਕਿਹਾ ਕਿ ਰਾਸ਼ਨ ਬਹੁਤ ਆ ਚੁੱਕਾ ਵਾ। ਮੈਂ ਜਿਹੜੀ ਬੇਨਤੀ ਬਾਰ-ਬਾਰ ਹਰੇਕ ਵਾਰ ਲਾਈਵ ਹੋ ਕੇ ਵੀ ਕਰ ਰਿਹਾ ਕਿ ਰਾਸ਼ਨ ਦੀ ਕੋਈ ਕਮੀ ਨਹੀਂ ਗੀ। ਸਾਰੇ ਸਾਡੇ ਸਿੰਗਰਾਂ ਨੂੰ, ਜਿੰਨੇ ਮਹਾਂਪੁਰਸ਼ ਨੇ, ਸੰਤ ਮਹਾਤਮਾ ਨੇ, ਸਮਾਜਿਕ ਜਥੇਬੰਦੀਆਂ ਦੇ ਲੋਕ ਨੇ, ਸਿਆਸੀ ਪਾਰਟੀਆਂ ਦੇ ਉਹ ਨੁਮਾਇੰਦੇ ਜਿਹੜੇ ਇਹਨਾਂ ਤੱਕ ਤੇ ਵਿਚਾਰਿਆਂ ਤੱਕ ਪਹੁੰਚਿਆ ਹੀ ਕੋਈ ਨਹੀਂਗਾ। ਇੱਥੇ ਕੋਈ ਸਿਆਸੀ ਲੀਡਰ ਨਹੀਂ ਆ, ਨਾ ਉਹਨਾਂ ਤੋਂ ਆਸ ਰੱਖੀ ਜਾ ਸਕਦੀ। ਚਲੋ ਉਹ ਛੱਡੋ ਜੀ, ਉਸ ਗੱਲ 'ਤੇ ਅਸੀਂ ਪੈਣਾ ਨਹੀਂਗਾ।
ਕਲਾਕਾਰਾਂ ਨੂੰ ਬੇਨਤੀ ਆ ਕਿ ਆਪਾਂ ਜਿੱਦਾਂ ਫੀਲਡ ਦੇ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਸੁਣ ਰਹੇ ਆ ਜਾਂ ਉੱਥੇ ਰਾਸ਼ਨ ਵੰਡ ਰਹੇ ਆ, ਮੁੱਢਲੀ ਜਿਹੜੀ ਜ਼ਰੂਰਤ ਹੁਣ ਅਗਲੀ ਜਿਹੜੀ ਬਣ ਗਈ ਇਹਨਾਂ ਦੀ ਮੁੜ ਵਸੇਬੇ ਦੀ, ਕਿਉਂਕਿ ਸਾਰੇ ਅਸੀਂ ਸੱਜਣਾ ਨਾਲ ਰਾਇ ਕੀਤੀ ਆ, ਜਿੰਨੇ ਇੱਥੋਂ ਦੇ ਪਤਵੰਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਗਾਂਹ ਸਾਨੂੰ ਲੋੜ ਪੈਣੀ ਆ। ਅਸੀਂ ਕੱਲ ਵੀ ਪਿੰਡਾਂ ਦੇ ਵਿੱਚ ਜਦੋਂ ਗਏ ਸੀ, ਬੰਦੇ ਸਾਡੇ ਸਾਰੇ ਗਏ ਸੀ, ਉਹਨਾਂ ਨੇ ਸਾਰਿਆਂ ਨੇ ਇਹੋ ਕਿਹਾ ਵੀ ਅੱਜ ਦੀ ਅੱਜ ਦੇ ਦਿਨ ਸਾਨੂੰ ਜਿਹੜੀ ਉਹ ਰਾਸ਼ਨ ਦੀ ਲੋੜ ਨਹੀਂ ਗੀ, ਸਾਨੂੰ ਲੋੜ ਆ ਕਿ ਜਦੋਂ ਇਹਨਾਂ ਦੀਆਂ ਪੈਲੀਆਂ ਆਬਾਦ ਕਰਨੀਆਂ। ਵੇਖੋ, ਇਹ ਜਿੱਥੇ ਦਰਿਆ ਵਗ ਜਾਂਦਾ ਨਾ, ਉੱਥੇ ਰੇਤਾ ਦਾ ਪਤਾ ਨਹੀਂ ਕਿੱਥੇ ਇਹਨੇ ਪੰਜ ਫੁੱਟ ਸੁੱਟ ਜਾਣੀ ਆ, ਕਿੱਥੇ ਚਾਰ ਸੁੱਟਣੀ, ਕਿੱਥੇ ਤਿੰਨ ਸੁੱਟਣੀ ਆ, ਕਿਹੜੀ ਪੈਲੀ। ਕਈ ਵਾਰ ਪੈਲੀਆਂ ਤੋਂ ਵੀ ਵਿਚਾਰੇ ਲੋਕਾਂ ਦੀ ਲੜਾਈ ਹੋ ਜਾਂਦੀ, ਮੇਰੀ ਪੈਲੀ ਕਿੱਥੇ ਰਹਿ ਗਈ, ਕਿਸੇ ਦੀ ਪੈਲੀ। ਇਹ ਦਰਿਆ ਇਹੋ ਜਿਹਾ ਭੜਥੂ ਪਾਉਂਦਾ ਵਾ, ਇਹ ਇਹਨਾਂ ਲੋਕਾਂ ਤੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਮੈਂ ਤਾਂ ਜਾਣਦਾ ਵਾਂ, ਮੇਰਾ ਇਹਨਾਂ ਪਿੰਡਾਂ ਨਾਲ ਰਾਬਤਾ ਰਿਹਾ ਵਾ। ਇਸ ਲਈ ਸਾਨੂੰ ਇਹਨਾਂ ਦੇ ਨਾਲ ਡੀਜ਼ਲ ਤੌਰ ਤੇ ਵੀ, ਖਾਦਾਂ ਤੌਰ ਤੇ ਵੀ, ਬੀਜ ਤੌਰ ਤੇ ਵੀ ਖੜੇ ਹੋਣਾ ਪੈਣਾ ਵਾ। ਉਹ ਅਸੀਂ ਫਾਈਨੈਂਸ਼ੀਅਲੀ ਤੌਰ ਤੇ ਸਾਰੇ ਜਾਣੇ ਇਕੱਠੇ ਹੋ ਕੇ ਕਰਾਂਗੇ ਤੇ ਹੋ ਸਕਦਾ ਵਾ। ਜੇ ਇਕੱਲਾ SurjitBhullar ਕਵੇ, ਉਹ ਵੀ ਸਾਰੇ ਪਿੰਡਾਂ ਨੂੰ ਕੁਝ ਨਹੀਂ ਦੇ ਸਕਦਾ। ਮੈਂ ਸਾਰੇ ਆਪਣੇ ਕਲਾਕਾਰ ਭਰਾਵਾਂ ਨੂੰ ਕਹੂੰਗਾ ਕਿ ਆਪਾਂ ਜੇ ਹੋ ਸਕੇ ਤੇ ਕਾਲ ਕਲਾਕਾਰਾਂ ਦੀ ਮੀਟਿੰਗ ਰੱਖੀਏ, ਬਾਕੀ ਆਪਣੇ ਆਪਣੇ ਤਰੀਕੇ ਨਾਲ ਕਰਨਗੇ। ਤੇ ਉਹ ਜਦੋਂ ਸਾਰੇ, ਕਿਉਂਕਿ ਇਹਦੇ 'ਚ ਛੋਟਾ ਕਲਾਕਾਰ ਹੋਵੇ ਚਾਹੇ ਵੱਡਾ ਹੋਵੇ, ਚਾਹੇ ਉਦੋਂ ਵੀ ਵੱਡਾ ਹੋਵੇ, ਆਪਣਾ ਆਪਣਾ ਯੋਗਦਾਨ ਦਊਗਾ। ਫਿਰ ਇਕੱਠਾ ਕਰਕੇ ਪੈਸਾ ਜਿਹੜਾ ਵਾ ਉਹ ਕਿਸੇ ਹਿਸਾਬ ਕਿਤਾਬ ਨਾਲ ਇਹਨਾਂ ਦੀ ਪੈਲੀ ਜਿਹੜੀ ਆ, ਇਹਨਾਂ ਦੇ ਘਰ ਜਿਹੜੇ ਆ, ਇਹਨਾਂ ਦਾ ਜਿਹੜਾ ਸਿਸਟਮ, ਕਿਉਂਕਿ ਮੈਂ ਇਸ ਗੱਲ ਨੂੰ ਸਮਝਦਾ ਕਿ ਬਾਹਲੇ ਬੋਰ ਜਿਹੜੇ ਆ ਉਹਨਾਂ ਦਾ ਕੰਮ ਖਤਮ ਹੋ ਜਾਣਾ। ਜਦੋਂ ਬੋਰਾਂ 'ਚ ਰੇਤਾ ਭਰ ਜਾਂਦੀ, ਬੋਰ ਬੈਠ ਗਏ। ਇਹ ਜ਼ਰੂਰ ਆ ਕਿ ਇੱਥੇ ਬੋਰ ਥੋੜੇ ਜਿਹੇ ਉੱਚੇ ਹੋ ਜਾਂਦੇ, ਪਰ ਗਿਣੋ ਵੀ ਲੱਖ ਲੱਖ ਦਾ ਤੇ ਵਿਚਾਰਿਆਂ ਦਾ ਉਹੀ ਨੁਕਸਾਨ ਹੋ ਗਿਆ ਉਹਨਾਂ ਦਾ, ਬੋਰ ਹੀ ਗਏ, ਜਿਹਦੇ ਦੋ ਹੋਣਗੇ, ਤਿੰਨ ਹੋਣਗੇ। ਤਾਂ ਇਹਨਾਂ ਨੂੰ ਬਹੁਤ ਵੱਡੇ ਹੁਲਾਰੇ ਦੀ ਲੋੜ ਆ। ਇਹਨਾਂ ਦੇ ਨਾਲ ਸਾਨੂੰ ਖੜਨਾ ਪੈਣਾ ਵਾ ਕਿ ਇਹਨਾਂ ਦੀਆਂ ਪੈਲੀਆਂ ਕਰਾ ਕੇ ਕਿੱਦਾਂ ਪੱਧਰੀਆਂ ਹੋਣੀਆਂ ਵਾ, ਉਹਨਾਂ ਦੇ ਵਿੱਚ ਦੁਬਾਰਾ ਜੇ ਪਾਣੀ ਮਹਾਰਾਜ ਦੇ ਉੱਤੋਂ ਕਿਰਪਾ ਕਰੂ ਤੇ ਕਦੋਂ ਵਾਹੀਯੋਗ ਹੋਣੀਆਂ, ਕਣਕਾਂ ਬੀਜੀਆਂ ਜਾਣੀਆਂ, ਨਹੀਂ ਬੀਜੀਆਂ ਜਾਣੀਆਂ, ਅਜੇ ਪਰਮਾਤਮਾ ਦੇ ਹੱਥ ਵੱਸ ਆ, ਇਹ ਕੁਦਰਤ ਦੇ ਹੱਥ ਵੱਸ ਆ, ਕਿਉਂਕਿ ਜਿੰਨਾ ਪਾਣੀ ਆ। ਤੇ ਉਦੋਂ ਬਾਅਦ ਕੋਸ਼ਿਸ਼ ਇਹ ਆ ਕਿ ਇਹ ਸਾਰੇ ਸੱਜਣਾਂ ਤੋਂ ਅਸੀਂ ਰਾਏ ਲਈ ਆ, ਉਹ ਆਂਦੇ ਕਿ ਤੁਸੀਂ ਉਦੋਂ ਆਇਓ ਜਦੋਂ ਪਾਣੀ ਲੱਥੂਗਾ, ਫੇਰ ਸਾਡੇ ਨਾਲ ਆਣ ਕੇ ਖੜਿਓ। ਅਸੀਂ ਆਪਣੀ ਜਿੰਨੀ ਵੀ ਸਾਡੀ ਪਰਮਾਤਮਾ ਨੇ ਸਾਨੂੰ ਜੋ ਕੁਝ ਬਖਸ਼ਿਆ ਵਾ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਜਿੰਨੇ ਲੋਕਾਂ ਦੀ ਪੈਲੀ ਪੱਧਰੀ ਹੋ ਸਕਦੀ ਆ, ਜਿੰਨਾ ਕੁ ਡੀਜ਼ਲ ਡੂਜ਼ਲ ਅਸੀਂ ਖਾਦਾਂ ਦਵਾਈਆਂ ਲਿਆ ਸਕਦੇ ਆ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ, ਸਾਡਾ ਇਹ ਆਪਣਾ ਪਰਿਵਾਰ ਆ, ਮੈਂ ਖੁਦ ਕਿਸਾਨ ਆ।
ਭੁੱਲਰ ਸਾਹਿਬ, ਜੇ ਕਹਿ ਲਈਏ ਤਾਂ ਕੁਦਰਤ ਦਾ ਕਹਿਰ ਤਾਂ ਹੈਗਾ ਹੀ ਆ, ਪਰ ਕੁਝ ਦੁਕਾਨਦਾਰ ਜਾਂ ਗਰੋਸਰੀ ਦਾ ਸਮਾਨ ਜਿਹੜੇ ਵੇਚਦੇ ਨੇ, ਉਹ ਇਹਨਾਂ ਦੀ ਲੋਕਾਂ ਦੀ ਮਜਬੂਰੀ ਦਾ ਜਿਹੜਾ ਉਹ ਨਜਾਇਜ਼ ਫਾਇਦਾ ਚੱਕ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਪਹਿਲੋਂ ਵੀ ਮੈਂ ਬੇਨਤੀ ਕਰਦਾ ਵਾਂ ਕਿ ਵੇਖੋ, ਪਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਬੰਦਾ ਪੈਦਾ ਹੋਇਆ ਵਾ, ਇਹ ਸੋਚ ਲੈ ਕਿ ਉਹਨੇ ਇੱਥੇ ਨਹੀਂ ਬੈਠੇ ਰਹਿਣਾ। ਹਰੇਕ ਦੀ ਅੰਤਮ ਅਰਦਾਸ ਹੋਣੀ ਇੱਕ ਦਿਨ, ਤੇ ਜਿਹੜਾ ਬੰਦਾ ਵਾਹਿਗੁਰੂ ਨੂੰ ਯਾਦ ਕਰੂਗਾ ਨਾ, ਤੇ ਫਿਰ ਉਹ ਇਹੋ ਜਿਹੇ ਵੇਲੇ ਤੇ ਕਿਸੇ ਨਾਲ ਠੱਗੀ ਠੋਰੀ ਨਹੀਂ ਕਰ ਸਕਦਾ। ਜਿੱਦਾਂ ਹੁਣ ਅਸੀਂ ਕਈ ਦੁਕਾਨਾਂ ਤੇ ਕੱਲ ਵੇਖਿਆ, ਅਸੀਂ ਤਰਪਾਲਾਂ ਦੇਣੀਆਂ ਸੀ ਜਾਂ ਚੋਕਰ ਲੈ ਕੇ ਜਾਣਾ ਸੀ ਜਾਂ ਚਾਰਾ ਲੈਣਾ। ਯਾਰ ਚਾਰੇ ਵਾਲੇ ਤਾਂ ਆਪਣੇ ਜੱਟ ਭਰਾ ਹੀ ਆ, ਤੁਸੀਂ ਇਤਨਾ ਰੇਟ ਵਧਾਓ ਦੁਕਾਨਦਾਰਾਂ ਤੋਂ। ਚਲੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਕਿ ਕਿਸਾਨ ਨਾਲ ਜੇ ਤੁਸੀਂ ਖੜੋਗੇ ਤੇ ਤੁਹਾਡੀਆਂ ਦੁਕਾਨਾਂ ਭਰਨਗੀਆਂ।
ਨਹੀਂ ਤੇ ਸਾਰੇ ਹੀ ਭੁੱਖੇ ਮਰ ਜਾਣਗੇ ਜੇ ਕਿਸਾਨ ਭੁੱਖਾ ਮਰੂਗਾ। ਤੇ ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ, ਜਮਾਖੋਰੀ ਦਾ ਵਿਸ਼- ਦੇ ਵਿੱਚ ਵਿਸ਼ਵਾਸ ਨਾ ਰੱਖੋ, ਪਰਮਾਤਮਾ ਨੂੰ ਲੇਖਾ ਦੇਣਾ ਵਾ, ਰੱਬ ਉੱਤੇ ਬੈਠਾ ਵਾ, ਉਹ ਸਾਰਿਆਂ ਨੂੰ ਦੇਖਦਾ ਵਾ। ਜਿਹੜਾ ਰੇਟ ਅੱਗੇ ਤੁਸੀਂ ਲਾ ਰਹੇ ਹੋ ਉਹੀ ਰੇਟ ਲਾਓ ਯਾਰ, ਕੀ ਕਰ ਲੋਗੇ ਇਹਨਾਂ ਦੀ ਕਮਾਈ ਕਰਕੇ? ਇਹਨਾਂ ਦੀ ਕਮਾਈ ਇਹਨਾਂ ਨੂੰ, ਇਹਨਾਂ ਦੇ ਹਾਲਾਤ ਆ ਵੇਖੋ ਵਿਚਾਰੇ, ਘਰਾਂ ਦੇ ਵਿੱਚ ਪਾਣੀ ਵੜਿਆ ਵਾ, ਛੱਤਾਂ ਤੇ ਡੰਗਰ ਚੜਾਏ ਕਈਆਂ ਨੇ, ਜੇ ਕੋਈ ਬਚਿਆ ਤੇ ਕਈਆਂ ਦੇ ਬਚੇ ਹੀ ਨਹੀਂ ਕਿ ਰੁੜ ਗਏ ਆ। ਤੇ ਇਹਨਾਂ ਦੇ ਹਾਲਾਤਾਂ ਨੂੰ ਵੇਖਦੇ ਹੋਏ ਮਾੜਾ ਮੋਟ ਰੱਬ ਤੋਂ ਡਰੋ, ਬਸ ਮੈਂ ਇਹੀ ਗੱਲ ਕਰਦਾ ਕਿ ਰੱਬ ਤੋਂ ਡਰੋ। ਬਾਕੀ ਸਰਕਾਰ ਨੂੰ ਮੈਂ ਇਹੀ ਬੇਨਤੀ ਕਰਦਾ, ਜੇ ਹੋਰ ਕੁਝ ਨਹੀਂ ਆਪਾਂ ਕਰ ਸਕਦੇ, ਕਮ ਸੇ ਕਮ ਇਹਨਾਂ ਤੇ ਤੇ ਸਕੰਜਾ ਕੱਸ ਦਿਓ ਕਿ ਦੁਕਾਨਦਾਰਾਂ ਤੋਂ ਚੀਜ਼ ਤਾਂ ਬਰਾਬਰ ਦੀ ਮਿਲੇ, ਉਹ ਤਾਂ ਨਾ ਹੁਣ ਉਹ ਬਲੈਕ ਦੇ ਵਿੱਚ ਲੋਕਾਂ ਨੂੰ ਵੇਚਦੇ ਫਿਰ।
ਸੋ ਇਹ ਸਨ ਲੋਕ ਗਾਇਕ ਸੁਰਜੀਤ ਸਿੰਘ ਭੁੱਲਰ, ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ, ਕੀ ਨਾਂ ਹੈ ਤੁਹਾਡਾ?
ਕੁਲਵੰਤ ਸਿੰਘ।
ਕਿਹੜਾ ਪਿੰਡ ਹੈ?
ਬੰਡਾਲਾ।
ਬੰਡਾਲਾ। ਕਿਹੜੀ ਚੀਜ਼ ਦੀ ਲੋੜ ਹੈ ਇੱਥੇ ਜਿਹੜੀ ਹੁਣ?
ਵੀਰ ਜੀ, ਇਸ ਟਾਈਮ ਇੱਥੇ ਮੰਨ ਲਓ ਜਿਵੇਂ ਵੀਰ ਨੇ ਦੱਸਿਆ ਵਾ, ਜ਼ਮੀਨਾਂ ਪੱਧਰ ਕਰਨੀਆਂ, ਜਿਵੇਂ ਉਹਨਾਂ ਦੀ ਫਸਲ ਬੀਜਣਾ, ਤੇ ਦੂਜੀ ਸਾਡੀ ਮੰਗ ਹੈਗੀ ਆ ਵੀ ਬੰਨ੍ਹ ਦੀ, ਜਿਵੇਂ ਮੰਨ ਲਓ ਦਸ ਕਿਲੋਮੀਟਰ ਤੱਕ ਏਰੀਆ ਵਾ, ਸਾਨੂੰ ਬੰਨ੍ਹ ਜ਼ਰੂਰੀ ਚਾਹੀਦਾ ਵਾ। ਇਹ ਨਹੀਂ ਕਿ ਵੀ ਤਿੰਨੀ ਸਾਲੀ ਜਾਂ ਦੋਹੀਂ ਸਾਲੀ ਪਾਣੀ ਆਉਂਦਾ, ਸਾਡੇ ਫਸਲ ਮਰ ਜਾਣ। ਤੁਸੀਂ ਦੱਸੋ ਵੀ ਤੇਈ ਦੇ ਵਿੱਚ ਪਾਣੀ ਆਇਆ, ਉੱਨੀ ਦੇ ਵਿੱਚ ਆ ਗਿਆ, ਤੇਰਾਂ 'ਚ ਆ ਗਿਆ, ਗਿਆਰਾਂ 'ਚ ਆ ਗਿਆ, ਅੱਠ 'ਚ ਆ ਗਿਆ, ਅਠਾਸੀ 'ਚ ਆ ਗਿਆ, ਪਚਾਨਵੇਂ 'ਚ ਆ ਗਿਆ, ਕੀ ਕਰਨਗੇ ਜ਼ਿਮੀਂਦਾਰ ਇੱਥੋਂ ਦੇ?
ਬਜ਼ੁਰਗੋ, ਕੀ ਨਾਂ ਹੈ ਤੁਹਾਡਾ?
ਗੁਰਨਾਮ ਸਿੰਘ ਜੀ।
ਕਿਹੜਾ ਪਿੰਡ? ਇਹੀ ਪਿੰਡ ਹੈ?
ਇਹੋ ਪਿੰਡ ਹੈ ਜੀ।
ਕਿਹੜੀ ਚੀਜ਼ ਦੀ ਲੋੜ ਹੈ?
ਲੋੜ ਤਾਂ ਵੇਖੋ ਸਾਰੀਆਂ ਚੀਜ਼ਾਂ ਦੀ ਲੋੜ ਆ, ਜ਼ਿਆਦਾ ਤਾਂ ਲੋੜ ਇਸੇ ਚੀਜ਼ ਦੀ ਆ ਆਪਾਂ ਨੂੰ ਵੀ ਪੈਲੀਆਂ ਪੱਧਰ ਕੀਤੀਆਂ ਮਾੜੇ ਲੋਕਾਂ ਕੋਲੋਂ ਨਹੀਂ ਨਾ ਹੋਣੀਆਂ ਕਈਆਂ ਤੋਂ। ਹੁਣ ਦੋ ਦੋ ਚਾਰ ਚਾਰ ਕਿੱਲੇ ਜ਼ਮੀਨ ਵਾਲੇ ਆ ਕਿਸਾਨ ਆ, ਤੇਲ ਆ, ਖਾਦ ਆ, ਬੀਜ ਆ, ਚਲੋ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨਾਲ ਬਚ ਜਾਣਗੇ, ਇਹ ਉਹਨਾਂ ਕੋਲ ਕਰੋਗੇ।
ਸੋ ਇਹ ਸਨ ਪਿੰਡ ਬੰਡਾਲਾ ਦੇ ਵਾਸੀ। ਇੱਥੇ ਪੰਜਾਬੀ ਲੋਕ ਗਾਇਕ ਸੁਰਜੀਤ ਸਿੰਘ ਭੁੱਲਰ ਵੀ ਮੌਜੂਦ ਸੀ, ਪਿੰਡ ਵਾਸੀ ਮੌ- ਮੌਜੂਦ ਸੀਗੇ। ਇਸੇ ਗੱਲ ਦਾ ਜ਼ੋਰ ਦਿੱਤਾ ਗਿਆ ਵੀ ਪਿੰਡ ਨੂੰ ਮੁੜ ਵਸੇਬਾ, ਜਿਹੜੇ ਇਲਾਕੇ ਜਿਹੜੇ ਨੇ ਇਸ ਤਰ੍ਹਾਂ ਪਛੜ ਚੁੱਕੇ ਨੇ, ਮੁੜ ਵਸੇਬਾ ਕਰਨ ਲਈ ਡੀਜ਼ਲ, ਦਵਾਈਆਂ, ਖਾਦਾਂ, ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਨੂੰ ਜਿਹੜਾ ਆ ਪੱਧਰ ਕਰਕੇ ਫਿਰ ਤੋਂ ਸੁਰਜੀਤ ਕਰਕੇ ਜਿਹੜੀ ਇੱਥੇ ਬਿਜਾਈ ਆ ਉਹ ਕੀਤੀ ਜਾ ਸਕੇ। ਸੋ ਲਗਾਤਾਰ ਜਿਹੜੀ ਆ ਅਪੀਲ ਅਸੀਂ ਵੀ ਇਹੋ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਇਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਕੀਤਾ ਜਾਵੇ ਤੇ ਸਾਰੇ ਕਲਾਕਾਰ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਇਹਨਾਂ ਪਛੜੇ ਹੋਏ ਲੋਕਾਂ ਦੀ ਜਿਹੜੀ ਆ ਉਹ ਮਦਦ ਕਰ ਸਕਣ। ਤਰਨਤਾਰਨ ਤੋਂ ਕੈਮਰਾਮੈਨ ਦੇ ਨਾਲ ਪੱਤਰਕਾਰ ਰਿੰਪਲ ਗੁੱਲ, ਰੋਜ਼ਾਨਾ ਸਪੋਕਸਮੈਨ ਟੀਵੀ।